ਅੱਠ ਵਾਰੀ ਇਹਦੇ ਵਿੱਚ ਸਤਿਗੁਰੂ ਇਸ ਕਰਕੇ ਆਇਆ ਹੋਇਆ ਕਿ ਤੁਹਾਡੇ ਵਰਗੇ ਜਿਹੜੇ ਲੋਕ ਬਾਣੀ ਦੇ ਅਰਥ ਕਰਨ ਵਾਲੇ ਨੇ, ਬਾਣੀ ਦੀ ਕਥਾ ਕਰਨ ਵਾਲੇ ਨੇ, ਉਹ ਗੁੰਡੇ ਉਹ ਗੁੰਡੇ ਲੋਕ ਇਹ ਕਹਿੰਦੇ ਨੇ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਜੀ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਸਧਨਾ ਜੀ, ਸਤਿਗੁਰੂ ਸੈਨ ਜੀ ਨੂੰ ਭਗਤ ਹੀ ਕਹਿਣਾ। ਇਹ ਤੁਹਾਡੇ ਵਰਗੇ ਗੁੰਡਿਆਂ ਨੂੰ ਨੱਥ ਪਾਉਣ ਵਾਸਤੇ ਲਿਖੀ ਹੋਈ ਹੈ ਬਾਣੀ। ਸਮਝ ਆ ਗਈ? ਸਤਿਗੁਰ ਧਿਆਨ ਨਾਲ ਸੁਣ ਲਿਓ, ਸਤਿਗੁਰ ਦੇ ਅਰਥ ਕੀਤੇ ਨੇ ਉੱਤੇ। ਹਾਹਾ ਸਸਾ ਚਾਰ, ਤੱਤਾ ਇੱਕੀ, ਇੱਕੀ ਤੇ ਚਾਰ ਪੱਚੀ। ਅੱਗੇ ਹੈਗਾ ਗੁਰੂ। ਹੁਣ ਗੁਰੂ ਕਿਹੜਾ ਆ? ਗੱਗਾ ਅੱਠ ਤੇ ਰਾਰਾ ਬੱਤੀ, ਬੱਤੀ ਤੇ ਅੱਠ ਚਾਲੀ। ਚਾਲੀਆਂ ਵਾਲਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਆ। ਨਹੀਂ ਸਮਝ ਆਈ? ਤੇ ਤੁਹਾਡੇ ਵਾਂਗੂ ਤੁਹਾਡੇ ਵਾਂਗੂ ਸੰਸਾਰ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਜੀ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਸਧਨਾ ਜੀ, ਸਤਿਗੁਰੂ ਸੈਨ ਜੀ, ਗੁਰੂ ਨਾਨਕ ਸਾਹਿਬ ਨੇ ਆਪਣੇ ਘਰ ਦੇ ਵਿੱਚ ਆਪਣੇ ਘਰ ਦੇ ਵਿੱਚ ਲੋਕਾਂ ਦਾ ਹੱਕ ਮਾਰ ਕੇ ਖੁਸ਼ੀਆਂ ਨਹੀਂ ਲਿਆਂਦੀਆਂ। ਆਪਣੀ ਆਤਮਾ ਤੋਂ ਖੁਸ਼ ਰਹਿ ਕੇ ਜ਼ਿੰਦਗੀ ਗੁਜ਼ਾਰ ਕੇ ਗਏ ਨੇ ਇਸ ਕੁਦਰਤ ਦੇ ਵਿੱਚ। ਸਾਰਿਆਂ ਨੂੰ ਬਰਾਬਰ ਕਰਨ ਦੇ ਵਿੱਚ ਪੂਰੀਆਂ ਆਪਣੀਆਂ ਜ਼ਿੰਦਗੀਆਂ ਜ਼ਿੰਦਗੀਆਂ ਲਾਤੀਆਂ, ਆਪਣੇ ਪਰਿਵਾਰ ਵਾਰ ਦਿੱਤੇ, ਆਪਣਾ ਧਨ ਵਾਰ ਦਿੱਤਾ, ਆਪਣਾ ਸਭ ਕੁਝ ਵਾਰ ਦਿੱਤਾ। ਪਰ ਤੁਸੀਂ ਕਿਸੇ ਨੂੰ ਕਿਸੇ ਨੂੰ ਤੁਸੀਂ ਲੋਕ ਤੁਹਾਡੇ ਕਰਮ ਬੋਲਦੇ ਨੇ। ਕਥਾਕਾਰੋ, ਰਾਗੀਓ, ਢਾਡੀਓ, ਤੁਹਾਡੇ ਕਰਮ ਬੋਲਦੇ ਨੇ, ਮੈਂ ਨਹੀਂ ਕਹਿ ਰਿਹਾ। ਜਿੱਦਣ ਕਿਤੇ ਜਿੱਦਣ ਕਿਤੇ ਮੇਰੇ ਗੁਰੂ ਦੇ ਅੜਿੱਕੇ ਚੜ੍ਹ ਗਿਆ ਤੁਸੀਂ, ਤਾਂ ਯਾਦ ਰੱਖ ਲਿਓ, ਬੜਾ ਔਰਾ ਆਇਆ ਮੇਰਾ ਗੁਰੂ। ਅਜੇ ਵੀ ਮੈਂ ਕਹਿ ਰਿਹਾ ਬੰਦੇ ਬਣ ਜਾਓ, ਕੁਛ ਨਹੀਂ ਵਿਗੜਿਆ। ਅੱਠ ਵਾਰੀ ਸਤਿਗੁਰ ਆਉਣ ਦਾ ਮਤਲਬ ਹੀ ਇਹ ਹੈ ਇਸ ਪੌੜੀ ਦੇ ਵਿੱਚ ਕਿ ਸਤਿਗੁਰ ਰਵਿਦਾਸ ਮਹਾਰਾਜ ਦੀ ਗੱਲ ਹੋ ਰਹੀ ਆ। ਕਿਉਂ? ਕਿ ਗੁਰੂ ਸਾਹਿਬ ਦੇ ਜਿਹੜੇ ਚਾਲੀ ਸ਼ਬਦ ਨੇ, ਅਠਾਈ ਸ਼ਬਦ ਐਸੇ ਨੇ ਜਿਹੜੇ ਦੋ ਅੱਖਰਾਂ ਨਾਲ ਸ਼ੁਰੂ ਹੁੰਦੇ ਨੇ, ਅੱਠ ਸ਼ਬਦ ਐਸੇ ਨੇ ਜਿਹੜੇ ਤਿੰਨ ਅੱਖਰਾਂ ਨਾਲ ਸ਼ੁਰੂ ਹੁੰਦੇ ਨੇ, ਦੋ ਸ਼ਬਦ ਐਸੇ ਨੇ ਜਿਹੜੇ ਚੌਂ ਅੱਖਰਾਂ ਨਾਲ ਸ਼ੁਰੂ ਹੁੰਦੇ ਨੇ, ਤੇ ਦੋ ਸ਼ਬਦ ਐਸੇ ਨੇ ਜਿਹੜੇ ਇੱਕ ਅੱਖਰ ਨਾਲ ਸ਼ੁਰੂ ਹੁੰਦੇ ਨੇ। ਚਾਲੀ ਸੰਪੂਰਨ ਆ। ਨਾ ਸਤਿਗੁਰੂ ਰਵਿਦਾਸ ਮਹਾਰਾਜ ਚਾਲੀਆਂ ਤੋਂ ਇਕਤਾਲੀ ਹੋ ਸਕਦੇ ਗੁਰੂ ਗ੍ਰੰਥ ਸਾਹਿਬ ਚ, ਤੇ ਨਾ ਉਨਤਾਲੀ ਹੋ ਸਕਦੇ ਆ। ਕਿਉਂ? ਕਿਉਂ? ਇਹ ਅੱਠ ਵਾਰੀ ਸਤਿਗੁਰ ਲਿਖਣ ਦਾ ਮਤਲਬ ਆ। ਔਰ ਯਾਦ ਰੱਖਿਓ, ਇੱਥੇ ਗੁਰੂ ਦੇ ਰਾਰੇ ਨੂੰ ਇੱਕ ਔਂਕੜਿਆ ਦਲੈਂਕੜੇ ਨਹੀਂ। ਉਸ ਸਤਿਗੁਰ ਦਾ, ਉਸ ਰੱਬ ਦਾ ਰਸਤਾ ਦੱਸਣ ਵਾਲਾ, ਉਸ ਰੱਬ ਨੂੰ ਜਾਣਨ ਵਾਲਾ ਇੱਕੋ ਹੀ ਇੱਕ ਆ, ਜਿਹਨੂੰ ਬਾਣੀ ਦੇ ਵਿੱਚ ਰੱਬ ਲਿਖਿਆ, ਰੱਬ।
ਰੱਬ ਲਿਖਿਆ, ਰੱਬ ਰਹਿਆ ਥਾਂ ਥਾਂ ਬਾਣੀ 'ਚ। ਇਸ ਕਰਕੇ ਲਿਖਿਆ ਕਿ ਭਾਈ ਉਹਦੀ ਛੰਨ ਦੇ ਵਿੱਚ, ਉਹਦੀ ਛਪਰੀ 'ਚ ਰਹਿੰਦਾ, ਸਤ ਸੰਤੋਖ ਦੇ ਵਿੱਚ ਰਹਿੰਦਾ ਰੱਬ। ਜੇ ਤੁਹਾਡੇ ਅੰਦਰ ਧਨ ਇਕੱਠਾ ਕਰਨ ਵਾਲਾ ਰੱਬ ਪ੍ਰਗਟ ਹੋ ਗਿਆ ਤਾਂ ਉਹਨੇ ਧਨ ਹੀ ਇਕੱਠਾ ਕਰੀ ਜਾਣਾ ਹੈਗਾ, ਉਹ ਵੀ ਰੱਬ ਹੀ ਆ।